ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਬਣਾ ਰਹੇ ਸੀ ਹਲਵਾਈਆਂ ਵਾਲੀ ਇੱਕ ਖੱਟੀ ਮਿੱਠੀ ਚਟਨੀ ਤੇ ਨਾਲ ਹਰੀ ਚਟਨੀ। ਤੇ ਉਹਦੇ ਲਈ ਸਭ ਤੋਂ ਪਹਿਲਾਂ ਮੈਂ ਕੀ ਕੀਤਾ ਆ, ਆਪਾਂ ਖੱਟੀ ਮਿੱਠੀ ਚਟਨੀ ਵਾਸਤੇ ਜਿਹੜੀ ਇਮਲੀ ਹੈ ਉਹਨੂੰ ਅਸੀਂ ਗਰਮ ਪਾਣੀ ਵਿੱਚ ਥੋੜ੍ਹੀ ਦੇਰ ਭਿਗੋ ਕੇ ਰੱਖ ਦੇਵਾਂਗੇ। ਪਾਣੀ ਸਾਨੂੰ ਜ਼ਿਆਦਾ ਨਹੀਂ ਪਾਉਣ ਦੀ ਲੋੜ, ਜਿੰਨੀ ਕੁ ਸਾਡੀ ਚ ਇਮਲੀ ਹੈ ਉਨਾ ਕੁ ਪਾਣੀ ਅਸੀਂ ਪਾਉਣਾ ਆ। ਤੇ ਇਹਨੂੰ ਅਸੀਂ ਡਿਪ ਕਰਕੇ ਗਰਮ ਪਾਣੀ ਦੇ ਵਿੱਚ ਤੇ ਥੋੜ੍ਹੀ ਦੇਰ ਲਈ ਰੱਖ ਲਵਾਂਗੇ। ਤੇ ਉਨੀ ਦੇਰ ਅਸੀਂ ਕੀ ਕਰਾਂਗੇ, ਹਰੀ ਚਟਨੀ ਜਿਹੜੀ ਹੈ ਉਹ ਬਣਾ ਲਵਾਂਗੇ। ਇਹਨੂੰ ਅਸੀਂ ਸਾਈਡ ਤੇ ਰੱਖ ਦਿੰਨੇ ਆ। ਤੇ ਹਰੀ ਚਟਨੀ ਬਣਾਉਣ ਦੇ ਲਈ ਮੈਂ ਕੀ ਕੀਤਾ ਆ, ਸਭ ਤੋਂ ਪਹਿਲਾਂ ਮੈਂ ਧਨੀਆ ਲਿਆ ਆ। ਧਨੀਆ ਦੇ ਪੱਤੇ ਆ ਜਿਹੜੇ, ਉਹਨਾਂ ਨੂੰ ਮੈਂ ਵਾਸ਼ ਕਰ ਲਿਆ। ਨਾਲ ਦੀ ਨਾਲ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ pudina ਐਡ ਕੀਤਾ, ਥੋੜ੍ਹਾ ਜਿਹਾ ਮੈਂ ਪਿਆਜ਼ ਐਡ ਕੀਤਾ, ਇੱਕ ਪਿਆਜ਼ ਐਡ ਕੀਤਾ, ਦੋ ਮੈਂ ਹਰੀਆਂ ਮਿਰਚਾਂ ਐਡ ਕੀਤੀਆਂ ਨੇ ਔਰ ਥੋੜ੍ਹਾ ਜਿਹਾ ਮੈਂ ਅਦਰਕ ਐਡ ਕੀਤਾ ਆ। ਤੇ ਇਹਨਾਂ ਨੂੰ ਅਸੀਂ ਜਿਹੜਾ ਆ ਇੱਕ ਗ੍ਰਾਈਂਡਰ ਜਾਰ ਦੇ ਵਿੱਚ ਪਾ ਕੇ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਤੇ ਅਸੀਂ ਇਹਨੂੰ ਗ੍ਰਾਈਂਡ ਕਰ ਲਵਾਂਗੇ। ਤੇ ਇਹਨੂੰ ਜਿਹੜਾ ਆ ਥੋੜ੍ਹਾ ਹਿਲਾ ਹਿਲਾ ਕੇ ਕਰਨਾ ਪੈਂਦਾ ਆ, ਕਿਉਂਕਿ ਇੱਕਦਮ ਜਿਹੜਾ ਆ ਇਹ ਗ੍ਰਾਈਂਡ ਨਹੀਂ ਹੁੰਦਾ। ਪਾਣੀ ਦੀ ਲੋੜ ਹੋਏਗੀ ਤਾਂ ਤੁਸੀਂ ਹੋਰ ਵੀ ਐਡ ਕਰ ਸਕਦੇ ਹੋ ਇਹਦੇ ਵਿੱਚ। ਇਹਨੂੰ ਅਸੀਂ ਚੰਗੀ ਤਰ੍ਹਾਂ ਕਰ ਲਿਆ ਆ। ਦੇਖੋ, ਜਾਰ ਦੇ ਵਿੱਚ ਸਾਡੀ ਚਟਨੀ ਜਿਹੜੀ ਪੀਸੀ ਗਈ ਆ, ਗ੍ਰਾਈਂਡ ਹੋ ਗਈ ਆ। ਇਹਦੇ ਵਿੱਚ ਮੈਂ ਦਹੀਂ ਐਡ ਕਰ ਰਹੀ ਹਾਂ। ਦਹੀਂ ਦਹੀਂ ਦੇ ਨਾਲ ਇਹਦਾ ਇੱਕ ਫਲੇਵਰ ਵੀ ਬਹੁਤ ਅੱਛਾ ਆਉਂਦਾ ਆ, ਇੱਕ ਇਹਦਾ ਕਲਰ ਜਿਹੜਾ ਆ ਬਹੁਤ ਅੱਛਾ ਆਉਂਦਾ ਆ। ਚਟਨੀ ਕਾਲੀ ਨਹੀਂ ਹੁੰਦੀ, ਇਹਦਾ ਕਲਰ ਬੜਾ ਅੱਛਾ ਆ ਜਾਂਦਾ ਆ। ਦੋ ਤਿੰਨ ਚਮਚ ਜਿਹੜੇ ਦਹੀਂ ਦੇ ਐਡ ਕੀਤੇ ਆ, ਦਹੀਂ ਜ਼ਿਆਦਾ ਖੱਟਾ ਨਹੀਂ ਹੋਣਾ ਚਾਹੀਦਾ ਤੁਹਾਡਾ। ਤੇ ਦੇਖੋ, ਚਟਨੀ ਜਿਹੜੀ ਸਾਡੀ ਹੈ ਉਹ ਪੀਸੀ ਗਈ ਹੈ, ਬੜਾ ਅੱਛਾ ਕਲਰ ਇਹਦਾ ਆ ਗਿਆ। ਇਹਦੇ ਵਿੱਚ ਮੈਂ ਨਮਕ ਐਡ ਕਰ ਰਹੀ ਹਾਂ, ਕਾਲੀ ਮਿਰਚ, ਥੋੜ੍ਹਾ ਜਿਹਾ ਮੈਂ ਕਾਲਾ ਨਮਕ ਐਡ ਕੀਤਾ ਹੈ, ਜ਼ੀਰਾ ਪਾਊਡਰ ਐਡ ਕੀਤਾ ਹੈ, ਭੁੰਨੇ ਹੋਏ ਜ਼ੀਰੇ ਦਾ ਪਾਊਡਰ ਹੈ ਇਹ। ਥੋੜ੍ਹਾ ਜਿਹਾ ਜਿਹੜੀ ਇਮਲੀ ਮੈਂ ਜਿਹੜੀ ਭਿਗੋਈ ਹੋਈ ਸੀ ਉਹਦਾ ਹੀ ਪਾਣੀ ਵਿੱਚ ਐਡ ਕਰ ਰਹੀ ਹਾਂ, ਇਹਦੇ ਨਾਲ ਵੀ ਬੜਾ ਅੱਛਾ ਫਲੇਵਰ ਆਉਂਦਾ ਹੈ। ਆਮਚੂਰ ਵੀ ਐਡ ਕਰ ਸਕਦੇ ਹੋ ਤੁਸੀਂ ਇਹਦੇ ਵਿੱਚ ਔਰ ਅਨਾਰਦਾਨਾ ਵੀ ਐਡ ਕਰ ਸਕਦੇ ਹੋ। ਇਸ ਇੱਕ ਵਾਰ ਅਸੀਂ ਫਿਰ ਤੋਂ ਮਿਕਸੀ ਚਲਾ ਲਾਂਗੇ ਤੇ ਚਟਨੀ ਜਿਹੜੀ ਸਾਡੀ ਹੈ ਇਹ ਬਣ ਕੇ ਰੈਡੀ ਹੋ ਗਈ ਹੈ। ਇਹਦਾ ਕਲਰ ਜਿਹੜਾ ਆ ਬੜਾ ਅੱਛਾ ਆਇਆ ਆ। ਇਹ ਸਾਡੀ ਚਟ ਚਟਪਟੀ ਚਟਨੀ ਜਿਹੜੀ ਆ, ਇਹਨਾਂ ਨੂੰ ਅਸੀਂ ਹੁਣ ਇੱਕ ਬਾਉਲ ਦੇ ਵਿੱਚ ਕੱਢ ਲੈਂਦੇ ਆ। ਇਹ ਚਟਨੀ ਕੋਈ ਵੀ ਸਮੋਸੇ ਹੈ ਜਾਂ ਕਿਸੇ ਵੀ ਕਿਸਮ ਦੀ ਅਸੀਂ chaat ਵਗੈਰਾ ਬਣਾਉਂਦੇ ਆ, ਜਾਂ ਤੁਸੀਂ ਚਪਾਤੀ ਨਾਲ ਵੀ ਖਾ ਸਕਦੇ ਹੋ। ਦੂਸਰੀ ਸਾਈਡ ਤੇ ਜਿਹੜੀ ਅਸੀਂ ਇਮਲੀ ਭਿਗੋਈ ਹੋਈ ਸੀ ਉਹਨੂੰ ਅਸੀਂ ਹੱਥਾਂ ਨਾਲ ਮਸਲ ਕੇ ਜਿਹੜਾ ਉਹਦਾ ਪਲਪ ਜਿਹੜਾ ਆ ਉਹ ਮਤਲਬ ਸੀਡਸ ਅਲੱਗ ਕਰ ਲੈਣੇ ਆ ਔਰ ਇਹਦਾ ਪਲਪ ਵੀ ਅਸੀਂ ਅਲੱਗ ਕਰ ਲਵਾਂਗੇ। ਇਹਨੂੰ ਤੁਸੀਂ ਇੱਕ ਛਾਨਣੀ ਵਿੱਚ ਛਾਣ ਸਕਦੇ ਹੋ। ਇਹਨੂੰ ਅਸੀਂ ਚੰਗੀ ਤਰ੍ਹਾਂ ਛਾਣ ਲਵਾਂਗੇ ਤਾਂ ਕਿ ਜਿਹੜਾ ਇਹਦਾ ਪਲਪ ਹੈ ਔਰ ਜਿਹੜੇ ਸੀਡਸ ਆ ਉਹ ਜਿਹੜੇ ਆ ਉਹ ਅਲੱਗ ਹੋ ਜਾਣ। ਸੀਡਸ ਮੈਂ ਜਿਹੜੇ ਥੋੜ੍ਹੇ ਬਹੁਤ ਪਹਿਲਾਂ ਵੀ ਕੱਢ ਲਏ ਸੀਗੇ, ਥੋੜ੍ਹੇ ਬਹੁਤ ਰਹਿ ਗਏ ਸੀ, ਉਹ ਹੁਣ ਅਸੀਂ ਕਰ ਲਵਾਂਗੇ।
ਇਮਲੀ ਦਾ ਪਲਪ ਜਿਹੜਾ ਸਾਡਾ ਉਹ ਰੈਡੀ ਹੋ ਗਿਆ। ਤੇ ਚਟਨੀ ਬਣਾਉਣ ਵਾਸਤੇ ਅਸੀਂ ਕੀ ਕਰਾਂਗੇ, ਮੈਂ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਆਇਲ ਲਵਾਂਗੀ। ਆਇਲ ਜਿਹੜਾ ਹੈ ਜ਼ਿਆਦਾ ਲੈਣ ਦੀ ਲੋੜ ਨਹੀਂ, ਬਹੁਤ ਥੋੜ੍ਹਾ ਸਾਨੂੰ ਲੋੜ ਪੈਣੀ ਹੈ, ਇੱਕ ਚਮਚ ਦੇ ਕਰੀਬ ਲਿਆ ਆ। ਥੋੜ੍ਹਾ ਜਿਹਾ ਮੈਂ ਜ਼ੀਰਾ ਐਡ ਕੀਤਾ। ਜ਼ੀਰਾ ਸਾਡਾ ਜਿਹੜਾ ਆ ਉਹ ਭੁੱਜ ਗਿਆ। ਇਹਦੇ ਵਿੱਚ ਅਸੀਂ ਕੀ ਕਰਾਂਗੇ, ਜਿਹੜਾ ਗੁੜ ਮੈਂ ਇੱਕ ਕੌਲੀ ਜਿਹੜੀ ਹੈ ਗੁੜ ਦੀ ਲਈ ਹੋਈ ਹੈ, ਉਹਨੂੰ ਮੈਂ ਪੀਸ ਲਿਆ ਸੀਗਾ। ਦੋ ਸੌ ਗ੍ਰਾਮ ਇਮਲੀ ਸੀਗੀ ਤੇ ਉਹਦੇ ਵਿੱਚ ਮੈਂ ਇੱਕ ਕੌਲੀ ਜਿਹੜੀ ਹੈ ਗੁੜ ਦੀ ਜਿਹੜੀ ਹੈ ਉਹ ਪਾਈ ਹੈ। ਮੀਡੀਅਮ ਫਲੇਮ ਦੇ ਉੱਪਰ ਅਸੀਂ ਗੁੜ ਨੂੰ ਜਿਹੜਾ ਆ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਪਿਘਲਾ ਲੈਣਾ ਹੈ, ਗਰਮ ਕਰ ਲਵਾਂਗੇ ਚੰਗੀ ਤਰ੍ਹਾਂ। ਥੋੜ੍ਹਾ ਦਬਾ ਕੇ ਅਸੀਂ ਇਹਨੂੰ ਪੀਸ ਵੀ ਸਕਦੇ ਹਾਂ। ਜਦੋਂ ਗੁੜ ਸਾਡਾ ਪਿਘਲ ਗਿਆ ਤਾਂ ਥੋੜ੍ਹੀ ਜਿਹੀ ਮੈਂ ਚੀਨੀ ਐਡ ਕਰ ਰਹੀ ਹਾਂ। ਚੀਨੀ ਦੇ ਨਾਲ ਜਿਹੜਾ ਇਮਲੀ ਦਾ ਖੱਟਾਪਨ ਹੈਗਾ ਆ ਉਹ ਮਤਲਬ ਘੱਟ ਜਾਂਦਾ ਆ। ਇਸ ਤਰੀਕੇ ਨਾਲ ਚਟਨੀ ਬਣਾਓਗੇ ਤਾਂ ਬਹੁਤ ਵਧੀਆ ਤੁਹਾਡੀ ਬਣੇਗੀ। ਅਸੀਂ ਸਭ ਤੋਂ ਪਹਿਲਾਂ ਚਾਸ਼ਨੀ ਤਿਆਰ ਕਰਾਂਗੇ, ਤਾਰ ਨਹੀਂ ਬਣਾਉਣੀ ਅਸੀਂ, ਸਿਰਫ ਇਹਨਾਂ ਨੂੰ ਪਿਘਲਾਣਾ ਹੈ ਤੇ ਦੋ ਤਿੰਨ ਮਿੰਟ ਲਈ ਬੋਇਲ ਕਰ ਲੈਣਾ ਹੈ। ਇਮਲੀ ਦਾ ਪਲਪ ਅਸੀਂ ਇਹਦੇ ਵਿੱਚ ਬਾਅਦ ਵਿੱਚ ਐਡ ਕਰਾਂਗੇ। ਸਾਡਾ ਗੁੜ ਤੇ ਚੀਨੀ ਜਿਹੜੀ ਆ ਉਹ ਪੱਕ ਗਈ ਹੈ। ਇਹਦੇ ਵਿੱਚ ਇਮਲੀ ਦਾ ਪਲਪ ਜਿਹੜਾ ਹੈ ਉਹ ਐਡ ਕਰ ਲਿਆ। ਇਮਲੀ ਦਾ ਪਲਪ ਅਸੀਂ ਬਾਅਦ ਵਿੱਚ ਤਾਂ ਐਡ ਕਰ ਰਹੇ ਹਾਂ, ਜੇ ਅਸੀਂ ਪਹਿਲਾਂ ਹੀ ਐਡ ਕਰ ਦਾਂਗੇ ਤਾਂ ਜਿਹੜਾ ਇਹਦਾ ਕੁਕਿੰਗ ਪ੍ਰੋਸੈਸ ਆ ਥੋੜ੍ਹਾ ਸਲੋ ਹੋ ਜਾਏਗਾ। ਇਸ ਲਈ ਅਸੀਂ ਚਾਸ਼ਨੀ ਅਲੱਗ ਐਡ ਕਰ ਲਈ ਹੈ ਤੇ ਇਮਲੀ ਅਲੱਗ ਐਡ ਕਰ ਰਹੇ ਹਾਂ। ਇਹਨੂੰ ਅਸੀਂ ਹਿਲਾਉਂਦੇ ਹਿਲਾਉਂਦੇ ਪਕਾਵਾਂਗੇ। ਬੋਇਲ ਅਸੀਂ ਆਉਣ ਦੇਵਾਂਗੇ ਇਹਦੇ ਵਿੱਚ। ਹਾਂਜੀ, ਬੋਇਲ ਆ ਗਿਆ। ਦੋ ਤਿੰਨ ਮਿੰਟ ਲਈ ਅਸੀਂ ਪਕਾਵਾਂਗੇ ਇਹਨੂੰ ਪਹਿਲੇ, ਬਾਅਦ ਵਿੱਚ ਅਸੀਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਇਹਦੇ ਵਿੱਚ ਅਸੀਂ ਐਡ ਕਰ ਰਹੇ ਹਾਂ ਨਮਕ, ਥੋੜ੍ਹਾ ਜਿਹਾ ਕਾਲਾ ਨਮਕ ਐਡ ਕਰ ਰਹੇ ਹਾਂ ਅਸੀਂ, ਕਾਲੀ ਮਿਰਚ ਥੋੜ੍ਹੀ ਜਿਹੀ, ਲਾਲ ਮਿਰਚ ਦਾ ਪਾਊਡਰ ਐਡ ਕਰ ਰਹੇ ਹਾਂ ਅਸੀਂ। ਤੁਸੀਂ ਦੇਗੀ ਮਿਰਚ ਵੀ ਐਡ ਕਰ ਸਕਦੇ ਹੋ। ਭੁੰਨੇ ਹੋਏ ਜ਼ੀਰੇ ਦਾ ਮਸਾਲਾ, ਭੁੰਨੇ ਹੋਏ ਜ਼ੀਰਾ ਪਾਊਡਰ, ਗਰਮ ਮਸਾਲਾ ਥੋੜ੍ਹਾ ਜਿਹਾ ਐਡ ਕਰ ਲਈਏ ਤੇ ਥੋੜ੍ਹੀ ਜਿਹੀ ਇਹਦੇ ਵਿੱਚ ਅਸੀਂ ਸੁੰਡ ਐਡ ਕਰ ਰਹੇ ਹਾਂ, ਜਿਵੇਂ ਅਦਰਕ ਦਾ ਪਾਊਡਰ। ਇਹਨੂੰ ਅਸੀਂ ਚੰਗੀ ਤਰ੍ਹਾਂ ਮਿਲਾ ਲਵਾਂਗੇ। ਹਿਲਾਉਂਦੇ ਹਿਲਾਉਂਦੇ ਹੀ ਅਸੀਂ ਇਸ ਨੂੰ ਪਕਾਵਾਂਗੇ।
ਇਹ ਚਟਨੀ ਬਣਨ ਦੇ ਵਿੱਚ ਬਹੁਤ ਘੱਟ ਟਾਈਮ ਲੱਗਦਾ ਹੈ ਤੇ ਤਿੰਨ ਚਾਰ ਮਿੰਟ ਦੇ ਵਿੱਚ ਹੀ ਹੋਰ ਇਹ ਪੱਕ ਜਾਣੀ ਹੈ ਤੇ ਘਰ ਵਿੱਚ ਬਣਾਉਣੀ ਬਹੁਤ easy ਹੈ ਤੇ ਬਹੁਤ ਜਗ੍ਹਾ ਤੇ ਅਸੀਂ ਯੂਜ਼ ਕਰਦੇ ਹਾਂ। ਥੋੜ੍ਹਾ ਜਿਹਾ ਫਲੇਵਰ ਐਡ ਕਰਨ ਲਈ ਮੈਂ ਸੌਂਫ ਐਡ ਕੀਤੀ ਹੈ ਇਹਦੇ ਵਿੱਚ, ਤੁਸੀਂ ਸਕਿਪ ਵੀ ਕਰ ਸਕਦੇ ਹੋ, ਇਸ ਤੋਂ ਬਿਨਾਂ ਵੀ ਬਹੁਤ ਅੱਛਾ ਫਲੇਵਰ ਆਉਂਦਾ ਹੈ, ਪਰ ਸੌਂਫ ਦਾ ਫਲੇਵਰ ਵੀ ਅੱਛਾ ਲੱਗਦਾ, ਤੁਸੀਂ ਐਡ ਕਰ ਸਕਦੇ ਹੋ। ਚਟਨੀ ਜਿਹੜੀ ਹੈ ਸਾਡੀ ਇਹ ਬਣ ਕੇ ਰੈਡੀ ਹੋ ਰਹੀ ਹੈ, ਕਿਉਂਕਿ ਬੋਇਲ ਆ ਗਿਆ ਹੈ। ਬੋਇਲ ਆਉਣ ਤੋਂ ਬਾਅਦ ਅਸੀਂ ਦੋ ਤਿੰਨ ਮਿੰਟ ਤੱਕ ਹੀ ਇਸ ਨੂੰ ਪਕਾਉਣਾ ਹੈ। ਇਹਦੀ ਕੰਸਿਸਟੈਂਸੀ ਬਿਲਕੁਲ ਪਰਫੈਕਟ ਹੈ, ਕਿਉਂਕਿ ਜਦੋਂ ਇਹਨੇ ਠੰਡੀ ਹੋਣਾ ਹੈ, ਅਸੀਂ ਇਹਨੂੰ ਠੰਡੇ ਹੋਣ ਤੋਂ ਬਾਅਦ ਦੇਖਾਂਗੇ ਤੇ ਇਹ ਥੋੜ੍ਹੀ ਥਿੱਕ ਹੋ ਜਾਂਦੀ ਹੈ, ਇੰਨੀ ਪਤਲੀ ਨਹੀਂ ਰਹਿੰਦੀ। ਇਸ ਚਟਨੀ ਨੂੰ ਅਸੀਂ ਸਮੋਸੇ, ਪਕੌੜੇ ਜਾਂ chaat ਪਾਪੜੀ ਬਣਾਉਣ ਵਿੱਚ ਕਿਸੇ ਵੀ ਤਰ੍ਹਾਂ ਨਾਲ ਯੂਜ਼ ਕਰ ਸਕਦੇ ਹਾਂ। ਤੇ ਸਾਡੇ ਘਰ ਵਿੱਚ ਤਾਂ ਬੇਲਪੂੜੀ ਬਣਾਉਣ ਲਈ ਵੀ ਇਸ ਚਟਨੀ ਨੂੰ ਯੂਜ਼ ਕੀਤਾ ਜਾਂਦਾ ਹੈ, ਕਿਉਂਕਿ ਇਹ ਖੱਟੀ ਮਿੱਠੀ, ਇਹਦੇ ਵਿੱਚ ਸਾਰੇ ਫਲੇਵਰ ਹੁੰਦੇ ਔਰ ਬਹੁਤ ਅੱਛੀ ਇਹ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਜ਼ਰੂਰ ਟਰਾਈ ਕਰਨਾ ਤੇ ਜੇ ਮੇਰੀ ਵੀਡੀਓ ਤੁਹਾਨੂੰ ਅੱਛੀ ਲੱਗੀ ਹੈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। Thank.